ਲੈ ਵੀ ਅੱਜ ਚੜ੍ਹਾਈ ਤਾਂ ਪੂਰੀ ਆ। ਸਰਦਾਰਨੀ ਨੂੰ ਪੁੱਛਦੇ ਆ ਕਿਵੇਂ ਆ, ਫੇਰ ਵੀ ਵਿਆਹ ਤੇ ਜਾਣਾ ਯਾਰ। ਉਹ ਕਿਵੇਂ ਸਰਦਾਰਨੀਏ?
ਠੀਕ ਆ, ਤੂੰ ਕਿਵੇਂ ਸਰਦਾਰਾ? ਅੱਜ ਗੁਲਾਬੀ ਪੱਗ ਬੰਨ ਕੇ ਗੁਲਾਬ ਦਾ ਫੁੱਲ ਹੀ ਬਣਿਆ ਫਿਰਦਾ।
ਟੌਰ ਵੇਖ, ਸਹੀ ਆ?
ਬਥੇਰੀ ਟੌਰ ਆ ਅੱਜ।
ਮੈਂ ਵਿਆਹ ਤੇ ਜਾਣਾ ਅੱਜ।
ਅੱਛਾ।
ਹੂੰ ਤਾਂ ਉਹ ਪਿੰਡ 'ਚ ਹੀ ਆ।
ਵਿਆਹ ਤੇ ਤੁਸੀਂ ਦੱਸਿਆ ਤਾਂ ਹੈ ਨਹੀਂ ਸੀ। ਅੱਛਾ।
ਉਹਨਾਂ ਦੇ ਅੱਜ ਪਾਰਟੀ ਆ ਮੁੰਡੇ ਦੇ ਵਿਆਹ ਦੀ।
ਅੱਛਾ। ਅੱਛਾ।
ਤੇ ਉੱਥੇ ਜਾ ਕੇ ਆਉਣਾ ਮੈਂ।
ਚੱਲ ਜਾ ਆਇਓ ਫਿਰ।
ਹੂੰ।
ਤੇ ਮੈਂ ਤਾਂ ਤੁਹਾਨੂੰ ਆਏ ਆਂਦੀ ਸੀਗੀ।
ਹਾਂ।
ਆ ਮੈਨੂੰ ਤਾਂ ਪਤਾ ਅੱਜ ਲੱਗਿਆਗਾ। ਆਪਣੇ ਤਾਂ ਦੁੱਧ ਵੀ ਪਾਉਣੋਂ ਹਟ ਗਏ ਡੈਰੀ 'ਚ।
ਕੀ ਹੋ ਗਿਆ? ਤੈਨੂੰ ਅੱਜ ਪਤਾ ਲੱਗਿਆ, ਮੈਨੂੰ ਦੱਸ ਦੇਣਾ ਦਾ ਪਤਾ।
ਹਾਏ, ਤੇ ਆਏ ਤਾਂ ਆਪਾਂ ਨੂੰ ਜਮਾ ਖੁੰਗਲ ਕਰ ਦੇਣਗੇ।
ਤੇ ਉਹ ਤਾਂ ਦਿਸੀ ਜਾਂਦਾ।
ਆੜ੍ਹਤੀਏ ਤੋਂ ਪੈਸੇ ਫੜ ਲਿਆਉਂਦਾ, ਲਾ ਦਿੰਦਾ।
ਤੇ ਹੋਰ ਆੜਤ ਕੇ ਕੋਲੇ ਵੀ ਮੈਂ ਜਾ ਕੇ ਆਉਣਾ। ਉਹਨੂੰ- ਉਹ ਮੈਂ ਆਣਾ ਜੇ ਇਕੱਲਾ ਜਵਾਕ ਆ, ਆੜਤ ਕੇ ਨੂੰ ਜਾ ਕੇ ਆਖਤਾ ਹਨਾ, ਤੇ ਅਗਲਾ ਆਖੂਗਾ ਵੀ ਇਕੱਲਾ ਇਕੱਲਾ ਜਵਾਕ ਸੀਗਾ ਤੇ ਲੋਕਾਂ ਨੂੰ ਕੀ ਪਤਾ ਵੀ ਇਹਦੇ ਲੱਛਣ ਮਾੜੇ ਹੋਏ ਪਏ ਆ ਹਨਾ।
ਤੁਸੀਂ ਕਿੱਦੇ ਦੇ ਕਰੀ ਜਾਂਦੇ ਆ। ਹੋਰ। ਉਹਦੇ- ਨਹੀਂ ਨਹੀਂ ਜੀ, ਮੈਂ ਤਾਂ ਨਾ ਅੱਜ ਮੁੰਡਾ ਆਪਣਾ ਬੈਠਾ ਸੀ ਮੇਰੇ ਕੋਲੇ।
ਹੂੰ।
ਉਹ ਤਾਂ ਫਸਿਆ। ਮੈਨੂੰ ਆਂਦਾ ਸੀਗਾ।
ਕੀ ਆਦਾ? ਹੂੰ।
ਉਹ ਤਾਂ ਫਸਿਆ, ਉਹ ਤਾਂ ਸੋਚਦਾ ਮਾੜਾ ਮੋਟਾ, ਕਹਿੰਦਾ ਇਹ ਜਿੱਦ ਕਰਦੀ ਸੀ ਪੀਜ਼ਾ ਲੈ ਕੇ ਜਾਣਾ ਇਹ ਅੱਜ, ਕਹਿੰਦਾ ਉਹ ਆਉਂਦਾ ਸੀ ਸੱਤ ਸੌ ਦਾ।
ਹੂੰ। ਹੂੰ।
ਐ ਆਪਾਂ ਤਾਂ ਕਦੇ ਖਾਦੇ ਨਹੀਂ, ਕਰੇ ਨਹੀਂ ਤੇਰੇ ਸਾਹਮਣੇ।
ਹੂੰ, ਆਪਾਂ ਤਾਂ ਵੇਖੇ ਵੀ ਨਹੀਂ।
ਤੇ ਦੋ ਸੌ ਰੁਪਏ ਕਹਿੰਦਾ। ਫਿਰ ਮੈਂ ਆਖਿਆ ਕਿੱਥੇ ਸੱਤ ਸੌ ਲਾਉਣਾ, ਕਹਿੰਦਾ ਦੋ ਸੌ ਦੀਆਂ ਜਲੇਬੀਆਂ ਚ ਸਾਰੇ।
ਅੱਜ ਜਲੇਬੀਆਂ ਲਿਆਏ।
ਉਹ ਤਾਂ ਵਿਚਾਰਾ ਹੋਰ, ਉਹ ਤਾਂ ਵਿਚਾਰਾ ਸੋਚਦਾ, ਪਰ ਉਹ ਫਸਿਆ, ਉਹ ਕੀ ਕਰੇ? ਉਹ ਕਹਿੰਦਾ ਉੱਤੋਂ ਦੀ ਆਉਂਦੀ ਆ ਮੇਰੇ ਤਾਂ।
ਚੱਲ ਤੂੰ ਐਂ ਕਰ, ਆਪਾਂ ਨਾ ਜਾਂ ਤਾਂ ਐਂ ਕਰਗੇ, ਇਹਦੇ ਮਾਂ ਪਿਓ ਨੂੰ ਸੱਦ ਕੇ ਉਹਨਾਂ ਨੂੰ ਦੱਸ।
ਹਾਂ।
ਹਨਾ।
ਕਿਉਂਕਿ ਕੁੜੀ ਆਪਣੇ ਮੁੰਡੇ ਨੂੰ ਵੀ ਥੱਲੇ ਲਾਈ ਬੈਠੀ ਆ, ਮੁੰਡੇ ਦਾ ਨੀ ਕਸੂਰ।
ਮੁੰਡੇ ਨੂੰ ਥੱਲੇ ਕੀ, ਮੁੰਡਾ ਵੀ ਵਿਗੜ ਜੂ, ਕਿੰਨਾ ਕੁ ਚਿਰ ਐ ਮੁੜ ਕੇ ਤੈਨੂੰ ਪਤਾ ਤਾਂ ਹੈਗਾ।
ਤੇ ਹੋਰ। ਉਹ ਡਰਦਾ, ਉਹਨੂੰ ਆਏ ਆ ਵੀ ਮੇਰਾ ਘਰ ਖਰਾਬ ਹੁੰਦਾ।
ਨਹੀਂ ਨਹੀਂ, ਮੈਂ ਇਹਦੇ ਮਾਂ ਪਿਓ ਨੂੰ ਵੀ ਕਰੂੰਗਾ ਫੋਨ ਤੇ ਆੜਤ ਕੇ ਕੰਦੂੰ ਵੀ ਪਾਬੰਦੀ ਕਰਿਆ ਆਉਣਾ।
ਹਾਂ।
ਚੱਲ ਚੰਗਾ।
ਹਾਂ। ਠੀਕ ਆ।
ਟੌਰ ਤਾਂ ਸਹੀ ਹੈ ਨਾ?
ਹਾਂ ਹਾਂ, ਬਥੇਰੀ ਟੌਰ ਆ ਤੁਹਾਡੀ।
ਬਸ ਜਾਂਦਾ ਮੈਂ।
ਚੰਗਾ। ਲੈ ਮੈਂ ਵੀ ਕੋਈ ਕੰਮ ਧੰਦਾ ਵੇਖਾਂ, ਉਹ ਤਾਂ ਪੈ ਗਈ ਹੋਣੀ ਆ ਮੌਜ ਨਾਲ ਮੇਮ ਬਣ ਕੇ। ਏ, ਗੋਡੇ ਗਿੱਟੇ ਬਾਹਲੇ ਦੁਖਦੇ ਆ।
ਕੰਪਨੀ ਦਾ ਤਾਂ ਵਧੀਆ ਇਹ।
ਨਾ ਹੁਣ ਕਿੱਧਰ ਚੱਲ ਪਈ?
ਮੰਮੀ ਜੀ, ਨਹਾਉਣ ਚੱਲੀ ਸੀ ਮੈਂ।
ਨਾ ਨਹਾਉਣ ਤਾਂ ਜਾਨੀ ਆ, ਕੀ ਫੜਿਆ ਹੱਥ 'ਚ ਟੂਪਾਂ ਦੀਆਂ?
ਮੰਮੀ ਜੀ, ਇਹ ਫੇਸ ਵਾਸ਼ ਆ, ਇਹ ਸਕਰਬ ਆ, ਇਹਦੇ ਨਾਲ ਸਕਿਨ ਖਰਾਬ ਨਹੀਂ ਹੁੰਦੀ ਫੇਸ ਦੀ।
ਹਾਂ। ਨੀ ਤੇਰੀ ਸਕਿਨ ਨੂੰ ਕੀ ਹੁੰਦਾ, ਬਥੇਰੀ ਗੋਰੀ ਚਿੱਟੀ ਆ ਤੂੰ ਹੈ, ਤੇ ਆਹ ਕਰੀਮਾਂ ਕਰੂਮਾਂ ਲਾਉਣ ਨੂੰ ਦੱਸ ਕੀ ਆ ਮੂੰਹ ਤੇ?
ਮੰਮੀ ਜੀ, ਇਹੀ ਤਾਂ ਤੁਹਾਨੂੰ ਪਤਾ ਨਹੀਂ ਅਨਪੜ੍ਹਾਂ ਨੂੰ।
ਨੀ ਭੈਣੇ, ਤੂੰ ਆ ਗਈ ਸਾਡੇ ਘਰ ਚ ਸਚੱਜੀ, ਹੁਣ ਸਾਨੂੰ ਕਾਹਦਾ ਪਤਾ ਹੋਣਾ? ਅਸੀਂ ਤਾਂ ਅਨਪੜ੍ਹ ਹੀ ਚੰਗੇ ਆ ਹੈ। ਅਸੀਂ ਤਾਂ ਇੱਕ ਸਾਬਣ ਸੀ ਸਾਡੇ, ਉਸੇ ਨਾਲ ਹੀ ਸਿਰ ਧੋ ਲੈਂਦੀਆਂ ਸੀ, ਉਸੇ ਨਾਲ ਲੀੜੇ ਧੋ ਦਿੰਦੀਆਂ ਸੀ, ਉਹੀ ਮੂੰਹ ਤੇ ਲਾ ਲੈਂਦੀਆਂ ਸੀ ਹੈ। ਹੁਣ ਆਹ ਤੂੰ ਕਿੱਧਰ ਟੂਪੇ, ਕਿੱਧਰ ਆਹ ਕੀ ਤੇਰੇ ਸਕਰਬੇ ਸਕਰੁਬੇ, ਜੇ ਸਾਨੂੰ ਤਾਂ ਨਾਂ ਵੀ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਦੇ ਨਾ ਉਦੋਂ ਸਾਡੇ ਮੂੰਹ ਨੂੰ ਕੀ ਹੋਇਆ ਸੀ? ਬਥੇਰੇ ਵਧਗਾ ਫਿਰਦੇ ਆ ਸਾਡੇ ਬੂਥੇ ਹੁਣ ਤੱਕ।
ਮੰਮੀ ਜੀ, ਇਹ ਕਿਹੜਾ ਜ਼ਿਆਦੇ ਮਹਿੰਗੇ ਨੇ, ਸਾਰਾ ਅੱਠ ਸੌ ਦਾ ਤਾਂ ਸਮਾਨ ਆ ਇਹ।
ਲੈ ਬੂ ਮੈਂ ਮਰ ਜਾਣੀ, ਲੈ ਵੇਖ ਅੱਠ ਸੌ ਰੁਪਈਆ, ਮੂੰਹ ਪਾੜ ਕੇ ਤਾਂ ਐ ਬੋਲਦੀ ਆ ਜਿਵੇਂ ਪੈਸੇ ਝਾੜਾਂ ਨਾਲ ਲੱਗਦੇ ਹੁੰਦੇ ਆ ਹੈ।
ਮੰਮੀ ਜੀ, ਫਿਰ ਕੀ ਹੋ ਗਿਆ? ਕਮਾਉਂਦੇ ਕਾਹਦੇ ਵਾਸਤੇ ਹੋ?
ਨੀ ਤੂੰ ਇੰਨੇ ਖਰਚੇ ਨਾ ਕਰ ਪੁੱਤ, ਗਾਂਹ ਤੇਰੀ ਕਬੀਲਦਾਰੀ ਵਧਣੀ ਆ, ਹੈ? ਤੈਨੂੰ ਪਤਾ ਮਾੜਾ ਕੱਲ ਨੂੰ ਜਵਾਕ ਜੱਲਾ ਹੋਊਗਾ, ਹੈ? ਉਹਨਾਂ ਨੂੰ ਸਕੂਲ ਚ ਲਾਉਣਾ, ਸੌ ਉਹਨਾਂ ਦੇ ਖਰਚੇ ਹੈ।
ਮੰਮੀ ਜੀ, ਜਦੋਂ ਹੋਣਗੇ ਉਦੋਂ ਕਰ ਲਾਂਗੇ, ਕਿਉਂ ਮਰ ਮਰ ਕੇ ਜੀਣਾ?
ਪੁੱਤ, ਮੈਂ ਤਾਂ ਜਿਉਂ ਇਸ ਘਰ ਚ ਆਈ ਆ ਨਾ, ਮੈਂ ਤਾਂ ਆਈਂ ਸੋਚ ਸੋਚ ਕੇ ਤਾਂ ਹੀ ਅੱਜ ਚੰਗੀ ਜ਼ਿੰਦਗੀ ਆ ਮੇਰੇ ਪੁੱਤ ਦੀ, ਹੈ? ਜਿਹੜੇ ਹਿਸਾਬ ਨਾਲ ਤੂੰ ਚੱਲਦੀ ਆ ਨਾ, ਤੇ ਮੈਨੂੰ ਤਾਂ ਲੱਗਦਾ ਜਦੋਂ ਤੁਹਾਡੇ ਜਵਾਕ ਚੱਲਾ ਹੋਣਾ, ਤੁਸੀਂ ਤਾਂ ਬਸ ਜਮਾਂ ਹੀ ਖਤਮ ਕਰ ਦੋਗਾ।
ਮੰਮੀ ਜੀ, ਕੋਈ ਨਾ, ਜਦੋਂ ਜਵਾਕ ਹੋਊਗਾ ਨਾ ਉਦੋਂ ਵੇਖਾਂਗੇ, ਹਲੇ ਨਾ ਨਹੀਂ ਹੋਇਆ।
ਤੂੰ ਨੀ ਸੋਚਦੀ ਪੁੱਤ, ਤੂੰ ਨੀ ਸੋਚਦੀ। ਆ ਜੋੜੇ ਤੈਨੂੰ ਹੱਥ ਤੇ ਜਾ ਨਾਲਾ ਲਾਲਾ ਤੇਰੇ ਸਕਰੱਬ ਸਕਰਬੁੱਬ ਮਲ ਲਾ ਜਿਹੜੇ ਤੇਰੇ ਸਕਰੱਬੇ ਆ। ਇੱਕ ਆਹ ਬ- ਪੋਨੀ ਜਿਹੀ ਐਡੀ ਕੁ ਕਰਾ ਰੱਖੀ ਆ, ਉਹਨੂੰ ਭੜਕਾਉਂਦੀ ਫਿਰੂਗੀ, ਹੈ? ਵਾਲਾਂ ਤੇ ਪਤਾ ਨੀ ਕੀ ਕੁਛ ਲਾਉਂਦੀ ਆ, ਇੰਨੀਆਂ ਇੰਨੀਆਂ ਟੂਪਾਂ ਢੇਰ ਲਾਇਆ ਪਿਆ ਉਹਦੇ ਵਿੱਚ, ਨਹਾਉਣ ਵਾਲੇ ਦੇ ਵਿੱਚ। ਪਤਾ ਹੀ ਨਹੀਂ ਕੀ ਕੁਛ ਕਰਦੀ ਆ ਕੀ ਨਹੀਂ।
ਸਾਰਾ ਦਿਨ ਬੁੜ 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 ਕਰਦੀ ਰਹੂ, ਪਤਾ ਹੀ ਨਹੀਂ ਕੀ ਖਾਂਦੀ ਆ। ਮੈਨੂੰ ਤਾਂ ਐਂ ਲੱਗਦਾ ਜੇ ਮੈਂ ਤੜਕੀ ਨਾ ਭਰਿੰਡਾਂ ਕੁੱਟ ਕੇ ਖਾਂਦੀ ਹੁੰਦੀ ਆ ਇਹ।
ਆ ਯਾਰ ਕੁੜੀ ਨੂੰ ਕੀ ਹੋ ਗਿਆ? ਮੈਨੂੰ ਲੱਗਦਾ ਇਹਨੂੰ ਕਸਰ ਹੋ ਗਈ। ਉਹ ਕੁੜੇ ਭਾਈ ਕੁੜਗੇ, ਉਹ ਕੁੜਗੇ, ਉਹ ਕੁੜਗੇ ਭਾਈ ਕੀ ਹੋ ਗਿਆ? ਉਹ ਕੁੜਗੇ ਕੀ ਹੋ ਗਿਆ ਪੁੱਤ?
ਹਾਂਜੀ ਡੈਡੀ ਜੀ।
ਐਂ ਕਰੀ ਜਾਂਦੀ ਹੈ ਜਿਵੇਂ ਕਸਰ ਹੋ ਗਈ ਹੁੰਦੀ ਹੈ।
ਕੁਛ ਨੀ ਡੈਡੀ ਜੀ, ਮੈਂ ਤਾਂ ਗਾਣੇ ਸੁਣ ਰਹੀ ਸੀ।
ਤੇ ਭਾਈ ਫਿਰ ਗੈਸ ਉਹੀ ਚੱਲੀ ਜਾਂਦਾ, ਗੈਸ ਨੂੰ ਬੰਦ ਕਰ ਦੇ, ਪਹਿਲਾਂ ਗਾਣੇ ਸੁਣ ਲੈ।
ਡੈਡੀ ਜੀ, ਚਾਹ ਧਰੀ ਆ।
ਤੇ ਚਾਹ ਪੁੱਤ ਫਿਰ ਚਾਹ 'ਚ ਨਿਗਾਹ ਰੱਖ, ਇਹ ਆਹ ਆਪਣੇ ਜ਼ਿਮੀਂਦਾਰੇ 'ਚ ਕਿੱਧਰ ਕੰਮ ਆ?
ਡੈਡੀ ਜੀ, ਚਾਹ ਬਣੀ ਤਾਂ ਜਾਂਦੀ ਆ, ਫਿਰ ਕੀ ਹੋ ਗਿਆ ਜੇ ਮੈਂ ਨੱਚਣ ਲੱਗ ਗਈ ਤਾਂ?
ਪੁੱਤ ਮੇਰੀ ਸੁਣ ਗੱਲ, ਮੈਂ ਨਾ ਅੱਗੇ ਕਦੇ ਬੋਲਿਆ ਨਹੀਂ। ਆਹ ਜਦੋਂ ਤੂੰ ਰੋਟੀ ਟੁੱਕ ਦਾ ਕੰਮ ਕਰਦੀ ਹੁੰਦੀ ਹੈ, ਸਿਰ ਤੇ ਚੁੰਨੀ ਲਿਆ ਕਰ। ਤੇਰੇ ਮੈਂ ਨਾ ਵਾਲ ਵੀਹ ਵਾਰੀ ਵੇਖਿਆ, ਕਦੇ ਸਬਜ਼ੀ 'ਚ ਕਦੇ ਰੋਟੀ 'ਚ। ਮੈਂ ਚੁੱਪ ਕਰ ਜਾਂਦਾ। ਆਪਣੇ ਜ਼ਿਮੀਂਦਾਰੇ 'ਚ ਇਹ ਜਿਹੇ ਕੰਮ ਨਹੀਂ ਚੱਲਦੇ, ਤੂੰ ਮਾੜਾ ਮੋਟਾ ਨਾ ਹਿਸਾਬ ਨਾਲ ਚੱਲ। ਹਾਂ, ਇਹ ਸ਼ਹਿਰੀ ਟਾਈਪ ਨਾ ਇੰਨਾ ਰੱਖ।
ਠੀਕ ਆ ਡੈਡੀ ਜੀ।
ਹਾਂ, ਚੰਗਾ ਪੁੱਤ।
ਠੀਕ ਆ ਡੈਡੀ ਜੀ।
ਹਾਂ, ਮਾੜੀ ਮੋਟੀ ਸਮਝੀ ਦੀ ਹੁੰਦੀ ਇਹ ਗੱਲ।
ਠੀਕ ਹੈ ਜੀ। ਹੁਣ ਬੁੜੇ ਨੂੰ ਸਿਖਾ ਕੇ ਭੇਜਤਾ ਬੁੜੀ ਨੇ ਵੀ ਹਾਂ, ਉਂਗਲਾਂ ਲਾ ਕੇ ਭੇਜਤਾ ਉਹਨੂੰ। ਕੋਈ ਨਾ, ਆਉਣ ਦੇ, ਮੈਂ ਵੀ ਕਰਦੀ ਆ ਗੱਲ। ਮੈਂ ਇਹਨਾਂ ਦੇ ਅੱਗੇ ਕੀ ਬੋਲਾਂ, ਫਸਾਤਾ ਮੈਨੂੰ ਤਾਂ ਕੰਜੂਸਾਂ ਦੇ। ਆਖੇ ਘਰ ਐਡਾ ਵੱਡਾ, ਸੌਖੀ ਰਹੇਂਗੀ। ਆ ਵੇਖ ਲਿਆ, ਘਰ ਘਰੀ ਚੱਟਣਾ ਸੀ ਜਦੋਂ ਸੁਖੀ ਨਾ ਮਿਲਿਆ।
ਆਹ ਤਾਂ ਬਾਹਲੀਆਂ ਕੱਬੀਆਂ ਰੀਲਾਂ ਪਾਉਂਦੇ ਆ ਭੈਣ ਦੇ।
ਓਹੋ, ਏਸੀ ਨਹੀਂ ਛੱਡਿਆ ਤੁਸੀਂ?
ਉਹ ਕਿਵੇਂ ਪਸੀਨੋ ਪਸੀਨ ਹੋਈ ਆਉਣੀ ਹੈ, ਕੀ ਹੋ ਗਿਆ?
ਰਸੋਈ ਚ ਗਰਮੀ ਪਤਾ ਕਿੰਨੀ ਆ?
ਕਿੰਨੀ ਹੈ?
ਅੱਛਾ, ਤੁਸੀਂ ਰੋਟੀਆਂ ਬਣਾ ਕੇ ਦੇਖੋ ਨਾ, ਫਿਰ ਪਤਾ ਲੱਗੂ ਕਿੰਨੀ ਆ। ਮੈਨੂੰ ਤਾਂ ਕਹਿਦਾ
ਨਹੀਂ ਗਰਮੀ ਦਾ ਬਹੁਤ ਹੈ ਰਸੋਈ 'ਚ, ਮੈਂ ਦੇਖਿਆ ਬਾਹਲੀ ਗਰਮੀ ਹੈ, ਬਾਹਲੀ ਜ਼ਿਆਦਾ।
ਫਿਰ ਏਸੀ ਲਵਾ ਦੋ।
ਲੈ ਸਾਡੀ ਬੁੜੀ ਦਾ ਪੱਖਾ ਪੱਟਣ ਨੂੰ ਫਿਰਦੀ ਐ, ਤੂੰ ਏਸੀ ਭਾਲਦੀ ਐ, ਟੈਕ ਨਾ ਮਰ ਜੂ ਬੁੜੀ ਸਾਡੀ।
ਹੱਦ ਆ ਤੁਹਾਡੀ, ਤੇ ਫਿਰ ਮੈਂ ਗਰਮੀ ਚ ਰੋਟੀਆਂ ਬਣਾਈ ਜਾਵਾਂ?
ਤੇ ਲੋਕੀ ਬਣਾਉਂਦੇ ਹੀ ਐ।
ਹਾਏ, ਮੈਥੋਂ ਨਹੀਂ ਬਣਦੀਆਂ, ਫਿਰ ਕੰਮ ਵਾਲੀ ਲਾ ਲਓ।
ਲੈ ਬਸ ਜੱਟਾਂ ਦੀ ਕੁੜੀ ਐ, ਫਿਰ ਕੀ ਹੁੰਦਾ ਗਰਮੀ ਦੀ ਕੀ ਪਰਵਾਹ ਤੈਨੂੰ?
ਤੇ ਜੱਟਾਂ ਦੀ ਕੁੜੀਆਂ ਫਿਰ ਐਂ ਤਾਂ ਨਹੀਂ ਸੁੱਖਿਆ ਵੀ ਸਾਰਾ ਕੰਮ ਮੈਂ ਹੀ ਕਰਾਂ, ਜੱਟਾਂ ਦੀਆਂ ਨੌਕਰਾਣੀਆਂ ਵੀ ਲੱਗੀਆਂ ਹੁੰਦੀਆਂ।
ਬਸ ਠੀਕ ਹੈ, ਰੱਖ ਲਓ ਨੌਕਰੀ, ਦੋ ਰੋਟੀਆਂ ਪਕਾਉਣੀ ਨੌਕਰੀ ਰੱਖ ਲਓ।
ਰੱਖ ਲਓ, ਮੈਨੂੰ ਨਹੀਂ ਪਤਾ ਜੀ, ਮੈਥੋਂ ਤਾਂ ਨਹੀਂ ਬਣਦੀਆਂ ਰੋਟੀਆਂ।
ਰੋਟੀਆਂ ਤੈਨੂੰ ਪਕਾਉਣੀਆਂ ਪਿਆ ਕਰਨੀਆਂ। ਲੈ
ਫਿਰ ਜਾ ਏਸੀ ਲਵਾ ਕੇ ਦੇਣਾ ਪਊ।
ਹੁਣ ਏਸੀ ਦਾ ਹੁਣ ਬਾਪੂ ਨਾਲ ਗੱਲ ਕਰਨੀ ਪਊ ਜੇ ਏਸੀ ਲਵਾਉਣਾ ਤਾਂ।
ਕਰ ਲਓ ਜੀ, ਮੈਨੂੰ ਪਤਾ ਹੈ,
ਹੂੰ ਹੁਣ ਮਿੱਠੀ ਜਿਹੀ ਬੰਦੀ ਕਹਿ ਲਓ ਜੀ, ਉਹ ਤਾਂ ਮੇਰੇ ਗਲ ਪੈਣੀ ਉੱਡ ਉੱਡ ਕੇ, ਹੁਣ ਏਸੀ ਲਵਾਉਣਾ ਮਿੱਠੀ ਆਉਂਦੀ ਫਿਰਦੀ ਆ ਤੂੰ।
ਮੈਨੂੰ ਪਤਾ ਤੁਸੀਂ ਹੱਲ ਕਰ ਲਓਗੇ,
ਹੂੰ, ਹੱਲ ਤਾਂ ਕਰ ਹੀ ਲਊ ਫਿਰ, ਮਾਰਦੀ ਆ ਪੰਪ ਹੁਣ।
ਲਵਾ ਦਿਓ। ਨਹੀਂ ਜੀ, ਪੰਪ ਨਹੀਂ, ਸੱਚੀ।
ਬਈ ਸਾਡੀ ਬੁੜੀ ਨੂੰ ਤੂੰ ਮਰਾਏਂਗੀ, ਮੈਂ ਦੱਸਤੀ ਗੱਲ।
ਕਿਧਰੇ ਨਹੀਂ ਕੁਛ ਹੁੰਦਾ ਉਹਨਾਂ ਨੂੰ, ਡਰਾਮੇ ਕਰਦੇ ਆ, ਬਥੇਰਾ ਪੈਸਾ ਤੁਹਾਡੇ।
ਹੂੰ ਬਥੇਰਾ ਪੈਸਾ, ਹੁਣ ਡਾਈ ਜ਼ੋਰੀ ਆਈ।
ਫਿਰ ਕੀ ਹੁੰਦਾ ਮੈਨੂੰ ਐਂ ਦੱਸੋ, ਜੇ ਪੈਸਾ ਜੇ ਕਿਤੇ ਲਾਉਂਗੇ ਤਾਂ ਫਿਰ ਕੀ ਹੋ ਜਾਊਗਾ?
ਉਹ ਪੈਸਾ ਲਾਉਣ ਦੀ ਗੱਲ ਨਹੀਂ ਹੈਗੀ, ਜੇ ਰਸੋਈ 'ਚ ਏਸੀ ਲਵਾਤਾ ਉਹਨਾਂ ਨੇ ਕਹਿਣਾ ਕੱਲ ਨੂੰ ਬਾਥਰੂਮ 'ਚ ਵੀ ਏਸੀ ਲਵਾ ਲਿਓ।
ਉੱਥੇ ਵੀ ਲਵਾ ਲਾਂਗੇ,
ਹੂੰ ਲਵਾ ਲਾਂਗੇ ਉੱਥੇ ਵੀ।
ਮੇਰੀ ਤਾਂ ਗੱਲ ਕਦੇ ਸੁਣਨੀ ਨਹੀਂ।
ਤੇਰੀਆਂ ਤਾਂ ਸੁਣਦਾ, ਹੋਰ ਕਿਹਦੀ ਸੁਣਦਾ ਮੈਂ?
ਲਵਾ ਦੇ,
ਚੱਲ ਮੈਂ ਕਰਦਾ ਬੇਬੇ ਨਾਲ ਗੱਲ ਕਰਨੀ ਪਊਗੀ, ਇਹ ਸਿੱਧਾ ਏਸੀ ਲੈ ਆਂਦਾ ਨਾ ਬਸ ਤਾਂ ਫਿਰ ਤਾਂ ਘਰੇ ਤਾਲੀ ਬਣ ਬਣ ਜੂਗਾ।
ਕੁਛ ਨਹੀਂ ਹੁੰਦਾ, ਕੋਈ ਨਾ ਦੋ ਕੁ ਮਿੰਟ ਬੋਲਣਗੇ। ਅੱਗੇ ਕਿਹੜਾ ਉਹ ਚੁੱਪ ਰਹਿੰਦੇ ਯਾਰ, ਅੱਗੇ ਵੀ ਤਾਂ ਬੋਲਦੇ ਹੀ ਆ, ਦੋ ਗਾਲਾਂ ਹੋਰ ਖਾ ਲਾਂਗੇ। ਲਿਓ ਲਿਓ।
ਚੱਲ ਮੈਂ ਕਰਦਾ ਗੱਲ ਫਿਰ, ਕਰਾਂ ਗੱਲ ਨਹੀਂ ਚੱਲ
ਹਾਏ ਕਿੰਨਾ ਪਿਆਰ ਕਰਦਾ ਮੈਨੂੰ।
ਮਾਰਤੀ ਮਿੱਠੀਆਂ।
ਮੈਂ ਮਿੱਠੀਆਂ ਨਹੀਂ ਮਾਰਦੀ ਜੀ, ਇੰਨਾ ਵੀ ਨਹੀਂ ਕਰ ਸਕਦੇ ਮੇਰੇ ਲਈ?
ਹੋਰ ਕੀ ਹੈ, ਹੁਣ ਚੱਲਿਆ ਤਾਂ ਹੈਗਾ ਗੱਲ ਕਰਨ ਵਾਸਤੇ, ਹੁਣ ਤੇਰੇ ਪਿੱਛੇ ਗਾਲਾਂ ਖਾਊਂਗਾ ਸਾਰੇ ਟੱਬਰ ਤੋਂ ਮੈਂ।
ਕੁਛ ਨਹੀਂ ਹੁੰਦਾ, ਮੇਰੇ ਲਈ ਇੰਨਾ ਵੀ ਚੱਲ ਲਓ।
ਹੂੰ ਬਸ ਠੀਕ ਆ, ਤੇਰਾ ਤਾਂ ਐਂ ਕਹਿ ਕੇ ਸਰ ਜਾਂਦਾ। ਉਹ ਅੱਗੇ ਕਹਿੰਦੇ ਬੁੜੀ ਥੱਲੇ ਲੱਗਿਆ ਹੋਇਆ ਤੂੰ।
ਮੈਂ ਵੀਜ਼ਾ ਲਵਾ ਕੇ ਨਾ ਬਾਹਰ ਚੱਲ ਜਾਣਾ, ਪਛਤਾਓਗੇ ਇੱਥੇ।
ਬਸ ਉਹ ਤਾਂ ਤੇਰਾ ਪਤਾ ਹੀ ਸੀ ਮੈਨੂੰ।
ਕਿਵੇਂ ਆ ਸਰਦਾਰਨੀਆਂ, ਕਿਹੜੀ ਸੋਚ ਚ ਬੈਠੀਆਂ ਅੱਜ?
ਸੋਚਾਂ ਬਸ ਮੈਨੂੰ ਘਰ ਦੀਆਂ ਹੀ ਆ, ਆਹ ਆਪਣੀ ਨੂੰਹ ਜਮਾਂ ਹੀ ਬਸ
ਕਾਹਦੀਆਂ? ਇਹ ਖਤਮ ਹੀ ਆ ਖੇਡ। ਇੱਕ ਦਿਨ ਮੈਂ ਵੀ ਸਮਝਾਇਆ ਸੀ, ਆ ਗਿਆ ਨਰਕ ਵੀ।
ਬਸ ਕਾਹਨੂੰ।
ਕਿਵੇਂ ਬਾਪੂ,
ਠੀਕ ਆ, ਤੇਰੇ ਵਰਗੇ ਤਾਂ ਨਹੀਂ ਪਤਾ।
ਤੁਹਾਡੇ ਨਾਲ ਸਲਾਹ ਕਰਨੀ ਸੀ ਇੱਕ ਯਾਰ।
ਦੱਸੋ।
ਗੱਲ ਤਾਂ ਹੁਣ ਕਿਵੇਂ ਸ਼ੁਰੂ ਕਰਾਂ ਮੈਂ, ਪਰ ਗੱਲ ਕਰਨੀ ਤਾਂ ਪੈਣੀ ਆ ਹੁਣ।
ਅੱਛਾ।
ਉਹ ਐਂ ਕਹਿੰਦੀ ਸੀ ਮੇਰੇ ਵਾਲੀ ਵੀ ਰਸੋਈ 'ਚ ਹੈਗੀ ਗਰਮੀ ਬਾਹਲੀ, ਤੇ ਗਰਮੀ ਹੈ ਵੀ ਬਾਹਲੀ ਜ਼ਿਆਦਾ, ਵਿਚਾਰੀ ਪਸੀਨੋ ਪਸੀਨ ਹੋਈ ਰਹਿੰਦੀ ਹੈ।
ਹੂੰ। ਅੱਛਾ ਅੱਛਾ।
ਉਹ ਕਹਿੰਦੀ ਵੀ ਏਸੀ ਲਵਾ ਦਿਓ।
ਵਾਹ ਮਾਂ ਦਾ ਪੁੱਤਾ।
ਲੈ ਐਡੇ ਹੈਰਾਨ ਹੋਣ ਦੀ ਕਿਹੜੀ ਗੱਲ ਐ, ਏਸੀ ਹੋਈ ਤੀਹ ਪੈਂਤੀ ਹਜ਼ਾਰ ਦਾ।
ਤੇ ਫਿਰ ਤੇਰੀ ਮਾਂ ਨੇ ਤਾਂ ਸਾਰੀ ਉਮਰ ਚੁੱਲ੍ਹੇ ਮੂਹਰੇ ਬਾਲਣ ਫੂਕਣ ਕਰਿਆ, ਤੇ ਇਹਨੂੰ ਤਾਂ ਗਰਮੀ ਨਾ ਲੱਗੀ।
ਤੇ ਉਦੋਂ ਕਿਹੜਾ ਏਸੀ ਸੀਗੇ?
ਸ਼ਾਬਾਸ਼ ਪੁੱਤ ਤੇਰੇ। ਉਹਨੂੰ ਮਾਂ ਦੀ ਧੀ ਨੂੰ ਹੁਣ ਸਿਲੰਡਰ ਤੇ ਕੰਮ ਕਰਦੀ ਨੂੰ ਵੀ ਏਸੀ ਚਾਹੀਦਾ ਹੈ। ਤੇ ਤੇਰੀ ਮਾਂ ਸਾਰਾ ਦਿਨ ਚੁੱਲ੍ਹੇ ਤੇ ਤਪਦੀ ਸੀ, ਉਦੋਂ ਨੀ ਤੈਨੂੰ ਦਿੰਦੀ ਸੀ? ਉਹ ਤਾਂ ਪੱਖਾ ਵੀ ਨਹੀਂ ਲਾਉਂਦੇ ਸੀ ਸਿਰਹਾਣੇ।
ਹੁਣ ਮੈਂ ਕੀ ਕਰਾਂ, ਉਹ ਅੰਦਰ ਜਿੱਦ ਬਾਹਲੀ ਕਰੀ ਬੈਠੀ ਐ, ਉਹ ਕਹਿੰਦੀ ਮੈਂ ਨੌਕਰਾਣੀ ਨਹੀਂ ਵੀ ਤੁਹਾਡੇ ਘਰ ਦੀ ਰੋਟੀਆਂ ਪਕਾਈ ਜਾਵਾਂ।
ਉਹ ਤਾਂ ਸਵੇਰੇ ਆਖੂਗੀ ਜਹਾਜ਼ ਲੈ ਕੇ ਤੇ ਫਿਰ ਲੈ ਦੇਂਗਾ।
ਲੈ ਤੇਰੇ ਤਾਂ ਬਾਪੂ ਉਹੀ ਗੱਲਾਂ, ਕਿੱਥੇ ਭੈਣ ਏਸੀ ਕਿੱਥੇ ਜਹਾਜ਼।
ਯਾਰ ਨਿੱਤ ਡਿਮਾਂਡ ਵਧਣੀ ਆ, ਘਟਣੀ ਥੋੜਾ ਪੁੱਤ।
ਉਹ ਚੱਲ ਹੁਣ ਜੇ ਏਸੀ ਕਹਿੰਦੀ ਲਵਾ ਦਈਏ।
ਨਹੀਂ ਨਹੀਂ ਯਾਰ, ਇਹ ਕੰਮ ਨਹੀਂ ਚੱਲਣਾ।
ਪੁੱਤ ਅਸੀਂ ਨਾ ਬਹੁਤ ਸੁਣ ਲਈਆਂ ਤੇਰੀਆਂ ਤੇ ਬਹੁਤ ਸੁਣ ਲਈਆਂ ਉਹਦੀਆਂ, ਠੀਕ ਆ? ਮੇਰੇ ਤਾਂ ਦਿਮਾਗ ਤੇ ਬੋਝ ਪੈਣ ਵਾਲਾ ਹੋਇਆ ਪਿਆ ਤੇ ਮੈਂ ਤਾਂ ਹੋ ਜਾਊਂਗੀ ਪਾਗਲ ਜੇ ਆਹੀ ਕੁਛ ਚੱਲਦਾ ਰਿਹਾ ਹੈ।
ਹੂੰ
ਉਹਦੀਆਂ ਡਿਮਾਂਡਾਂ ਨਹੀਂ ਅਸੀਂ ਕਰ ਸਕਦੇ ਪੂਰੀਆਂ। ਤੇ ਜੇ ਹੁਣ ਘਰ ਦੇ ਵਿੱਚ ਏਸੀ ਲੱਗ ਗਿਆ, ਮੇਰੀ ਵੀ ਸੁਣ ਲਓ ਗੱਲ, ਜੇ ਉਹਦੇ ਕਹੇ ਤੇ ਹੁਣ ਕਮਰਿਆਂ 'ਚ ਤਾਂ ਅੱਗੇ ਲਵਾਈ ਬੈਠੀ ਆ, ਤੇ ਜੇ ਰਸੋਈ 'ਚ ਵੀ ਏਸੀ ਲੱਗ ਗਿਆ ਨਾ ਤੇ ਮੈਂ ਫਾਹਾ ਲੈ ਕੇ ਮਰ ਜੂ।
ਹਾਂ ਹਾਂ,
ਹੁਣ ਨੀ ਮੈਂ ਉਹਦੀ ਅੜੀ ਪੁੱਗਣ ਦਿੰਦੀ, ਇਹ ਮੈਂ ਤੈਨੂੰ ਦੱਸ।
ਏਸੀ ਪਿੱਛੇ ਮਰ ਜਾਓ।
ਹਾਂ
ਤੂੰ ਵੀ ਪਿਓ ਦਾ ਪੁੱਤ ਆ, ਮੈਨੂੰ ਲੱਗਦਾ।
ਉਹ ਬਹਿ ਜਾ, ਗੱਲ ਤਾਂ ਸੁਣ ਜਾ।
ਨਹੀਂ ਨਹੀਂ, ਮੈਂ ਤੈਨੂੰ ਦੱਸਤਾ ਵੀ ਮੈਂ ਨਹੀਂ ਹੁਣ ਉਹਦੀ ਇੱਕ ਵੀ ਪੁੱਗਣ ਦੇਣੀ ਇਸ ਘਰ 'ਚ। ਨਾ ਅਸੀਂ ਕੁਛ ਲੱਗਦਾ ਨਹੀਂ ਤੇ ਇਸ ਘਰ ਦੇ ਆ ਜਾਨਾ ਘੁੱਗੂ ਜਾਂ ਮੂੰਹ ਬਣਾ ਕੇ ਸਾਡੇ ਸਰਾਣੇ ਆ ਕੇ ਬਹਿ ਜਾਨਾ ਤੂੰ, ਉਹਦੀਆਂ ਸੁਣ ਲੈਨਾ।
ਤੇ ਤਾਂ ਹੀ ਤਾਂ ਸਲਾਹ ਕਰਨ ਆਏ ਆ। ਹੂੰ ਤੇ ਹੋਰ ਕਿਹਦੇ ਕੋਲ ਜਾਵਾਂ? ਉਹ ਤਾਂ ਬਾਹਲੀ ਗਰਮ ਹੋਈ ਬੈਠੀ ਅੰਦਰ।
ਕਿਉਂ ਗਰਮ ਹੋਣ ਨੂੰ ਕੀ ਗੱਲ ਆ?
ਲੈ ਲੈ
ਅਸੀਂ ਕਿਹੜਾ ਬੁੜੀਆਂ ਨਹੀਂ ਸੀਗੀਆਂ, ਅਸੀਂ ਤਾਂ ਥੜ ਥੜ ਕੰਬਦੀਆਂ ਸੀਗੀਆਂ ਤੇਰੇ ਪਿਓ ਵਰਗਿਆਂ ਤੋਂ, ਤੇ ਤੈਥੋਂ ਇੱਕ ਘਰ ਵਾਲੀ ਨਹੀਂ ਸੰਭਾਲੀ ਜਾਂਦੀ।
ਕਾਹਦੇ ਗਰਮ ਹੋਈ ਬੈਠੀ ਆ?
ਮੈਂ ਇੱਥੋਂ ਨਹੀਂ ਸੰਭਾਲੀ ਜਾਂਦੀ।
ਨਹੀਂ ਤੇ ਫਿਰ ਇਹ ਵੀ ਬੁੜੀਆਂ ਸੀਗੀਆਂ ਜਿਹੜੀਆਂ ਘੀਰੇ ਜੋੜ ਲੈਂਦੀਆਂ ਸੀ।
ਹਾਂ
ਉਹ ਤਾਂ ਨੌ ਤੇ ਪੰਦਰਾਂ ਸੌ ਰੁਪਈਆ ਲਾ ਕੇ ਆਈ ਆ ਹੁਣ ਘੀਰੇ ਜੋੜੇ ਉਹ।
ਤੇ ਨੌ ਤੇ ਪੰਦਰਾਂ ਸੌ ਲਾ ਕੇ ਆਈ ਆ, ਤੂੰ ਕਿਉਂ ਲਵਾਏ?
ਤੇ ਬਾਈ ਉਹ ਜਿੱਦ ਕਰਦੀ ਆ।
ਤੇਰੇ 'ਚ ਹੀ ਹੈ ਨੀ ਪੁੱਤ ਕੱਢਣ ਪਾਉਣ ਨੂੰ ਕੁਛ, ਦੋ ਧਾਰ ਉਹਦੀ ਗੁੱਤਨੀ 'ਚ ਹੈ। ਤੂੰ ਜਿਹੜੀ ਗੱਲ ਉਹ ਕਹਿ ਦਿੰਦੀ ਆ, ਆ ਜਾਨਾ ਇੱਥੇ ਸਾਡੇ ਕੋਲੇ।
ਆਏਂ ਤਾਂ ਕੰਜਰਾ ਜਮਾ ਘਰ ਪੱਟਿਆ ਜਾਊਗਾ ਫਿਰ।
ਤੇ ਉਦੋਂ ਤੁਸੀਂ ਕਹਿੰਦੇ ਤਗੜੇ ਘਰ ਦੀ ਕੁੜੀ ਲੈਣੀ, ਤਗੜੇ ਘਰ ਦੀ ਲੈਣੀ ਐ।
ਤੇ ਤਗੜੇ ਘਰ ਦੀ ਲੈਣੀ ਆ, ਤਗੜੇ ਘਰਾਂ ਦੀਆਂ ਤਾਂ ਚੋਚ ਕਰਦੀਆਂ ਨਹੀਂ।
ਆ ਤੜਕੇ ਦੋ ਗੁੱਤਾਂ 'ਚ ਮਾਰੀਆਂ, ਅਗਲੇ ਭਰ ਕੇ ਗੱਡੀਆਂ ਆ ਜਾਣਗੇ, ਲੈ ਕੇ ਮੈਨੂੰ ਘੜੀਸ ਕੇ ਫਿਰ।
ਹੂੰ, ਉਹ ਤਾਂ ਮੈਂ ਨਾ ਕਿਤੇ ਖਾ ਨਾ ਜਾਣਾ।
ਵੇ ਉਹ ਤਾਂ ਬਥੇਰੇ ਨਰਮ ਆ, ਇਹੀ ਬਾਹਲੇ ਚੋਚ ਕਰਦੀ ਇੱਥੇ ਆ ਕੇ। ਉੱਥੇ ਕਿਹੜੇ ਏਸੀਆਂ 'ਚ ਸੀਗੀ ਇਹ, ਲੱਛਣ ਕਰਦੀ ਇੱਥੇ ਆ ਕੇ।
ਐਡੇ ਮਾੜੇ ਤੇ ਨਹੀਂ ਮੇਰੇ ਸਹੁਰੇ ਉੱਥੇ ਏਸੀ ਤਾਂ ਲੱਗੇ ਆ ਉਹਨਾਂ ਦੇ।
ਉਹ ਯਾਰ ਏਸੀ ਦੀ ਗੱਲ ਨਹੀਂ, ਏਸੀ ਲੱਗੇ ਆ ਉਹਨਾਂ ਦੇ ਕਮਰਿਆਂ 'ਚ ਹੋਣੇ ਆ, ਪਰ ਰਸੋਈ 'ਚ ਨਹੀਂ ਲੱਗਿਆ ਉਹਨਾਂ ਦੇ।
ਹੂੰ ਰਸੋਈ 'ਚ ਕਿਸੇ ਦੇ ਵੀ ਨਹੀਂ ਲੱਗਿਆ ਹੋਣਾ।
ਤੇ ਆਪਾਂ ਉਹਨਾਂ ਦੀ ਰਸੋਈ ਤੋਂ ਕੀ ਲੈਣਾ?
ਰਸੋਈ 'ਚ ਤਾਂ ਕਿਸੇ ਦਿਨ ਵੀ ਨਹੀਂ ਲੱਗਿਆ ਏਸੀ।
ਇਹ ਲਹਿਰੀ ਪੜ੍ਹੀ ਲਿਖੀ ਆ ਗਈ, ਲੱਛਣ ਕਰਦੀ ਇਹ, ਜਾਣ ਕੇ ਠੱਠ ਕਰਦੀ ਆ ਆਪਾਂ ਨੂੰ, ਆਪਣੇ ਨਜਾਇਜ਼ ਖਰਚੇ ਕਰਦੀ ਆ ਇਹ, ਕਰਾਉਂਦੀ ਆ ਜਾਣ ਜਾਣ ਕੇ।
ਜੇ ਆਏ ਰਹੇ ਨਾ ਤਾਂ ਦੋ ਕੁ ਸਾਲ ਹੀ ਆ, ਮੁੜ ਕੇ ਏਸੀ ਨੂੰ ਕੀ ਤੁਸੀਂ ਮੁੜ ਕੇ ਪੱਖਿਆਂ ਨੂੰ ਤਰਸੋਗੇ ਸਟੈਂਡ ਵਾਲਿਆਂ ਨੂੰ।
ਹਾਂ ਹਾਂ, ਤੇ ਜਿਹੜੇ ਇਹਦੇ ਲੱਛਣ ਆ ਨਾ, ਇਹ ਕਰਕੇ ਤੈਨੂੰ ਖੁੰਗਲ ਤੇ ਵੱਜੂਗੀ ਆਪਦੇ ਪੇਕਿਆਂ ਨੂੰ, ਇਹ ਵੀ ਮੈਨੂੰ ਪਤਾ।
ਏਸੀ ਪੈਂਤੀ ਹਜ਼ਾਰ ਦਾ ਲਾਉਣਾ, ਤੁਸੀਂ ਪਤਾ ਨੀ ਕਿੱਥੇ ਕਿੱਥੇ ਅੱਪੜ ਗਏ।
ਤੇ ਪੈਂਤੀ ਹਜ਼ਾਰ ਊਂ ਹੀ ਆ ਜਾਂਦਾ, ਵਣਾ ਝਾੜਾਂ ਨਾਲੋਂ ਹੀ ਲੱਗਿਆ ਹੁੰਦਾ।
ਵੇਖ
ਔਰ ਕਿੱਡੀ ਗੱਲ ਆ ਬਾਪੂ ਪੈਂਤੀ ਹਜ਼ਾਰ ਦੀ ਯਾਰ,
ਬਈ ਭਰਾਵਾ ਮੇਰੇ ਕੋਲੇ ਤਾਂ ਹੈ ਨਹੀਂ, ਮੈਥੋਂ ਤਾਂ ਨਹੀਂ ਘਰ ਪੱਟੀ ਦਾ ਤੇਰੇ ਮਗਰ।
ਜੀਭ ਹੀ ਹਿਲਾਉਣੀ ਆ ਪੈਂਤੀ ਹਜ਼ਾਰ, ਕਹਿਣਾ ਸੌਖਾ, ਜੀਭ ਹਿਲਾ ਦਿੰਨਾ।
ਘੱਟ ਤੂੰ ਵੀ ਨਹੀਂ ਕਰਦੀ ਬੇਬੇ ਨਾਲ ਹਿਸਾਬ।
ਵੇ ਤੂੰ ਵੀ ਦੋ ਮੂੰਹਾਂ।
ਕਿਉਂ ਇਹਨੇ ਕੀ ਮਾੜਾ ਕਰਤਾ?
ਮੈਂ ਤਾਂ ਏਸੀ ਲਵਾਉਂਗਾ, ਸਿੱਧੀ ਗੱਲ ਆ ਬਾਈ।
ਇਹ ਉਹ ਸੀ ਨਹੀਂ ਫਿਰ ਲੱਗਦਾ, ਇਹ ਵੀ ਮੇਰੀ ਵੀ ਹਿੰਡ ਆ।
ਜੇ ਪੁੱਤ ਤੂੰ ਏਸੀ ਲਵਾਉਣਾ ਨਾ ਲਵਾ, ਤੇਰੀ ਮਾਂ ਵੀ ਅੱਜ ਫਾਹਾ ਲੈ ਕੇ ਮਰੂਗੀ ਫਿਰ।
ਬੇਬੇ, ਮੈਂ ਤਾਂ ਲਵਾਉਂਗਾ। ਲੈ
ਕਿਉਂ ਕੰਜਰਾ ਪੱਟਦਾ? ਟਿਕ ਜਾ ਨਾ ਨਾ ਘਰ ਪੱਟ ਮੇਰੇ ਸਾਲਿਆ, ਆਪਦਾ ਤਾਂ ਤੂੰ ਪੱਟਣਾ, ਨਾਲ ਮੈਨੂੰ ਵੀ ਮਾਰੇਂਗਾ।
ਬਾਪੂ, ਤੂੰ ਤਾਂ ਮੰਨ ਜਾ। ਨਾ। ਬਸ ਜੇ ਤੁਸੀਂ ਏਸੀ ਨਾ ਲਵਾਇਆ ਨਾ ਤੇ ਮੇਰਾ ਘਰ ਵੀ ਪੱਟੇ ਸਮਝੋ ਬਸ।
ਨਹੀਂ ਪੱਟੀ ਦਾ ਕੁਛ ਨਹੀਂ ਹੁੰਦਾ, ਮੈਂ ਆਪੇ ਕਰ ਲੂੰਗਾ ਉਹਦੇ ਪਿਓ ਨਾਲ ਗੱਲ। ਮੇਰੇ ਸਾਲੇ ਬੇਕਾਰ ਆ।